ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਗਿਆ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਦਾ ਉੱਥੇ ਤਿਆਰੀਆਂ ਰਹਿਣਗੀਆਂ, ਕਿੰਨਾ ਕੁ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈ?
ਜਿੱਡਾ ਵੱਡਾ ਅੰਦੋਲਨ ਹੋਊਗਾ, ਓਡੀ ਜਲਦੀ ਪ੍ਰਾਪਤੀ ਹੋਊਗੀ। ਸੋ ਅਸੀਂ ਲੱਖਾਂ ਕਿਸਾਨਾਂ ਨੂੰ ਨਾਲ ਲੈ ਕੇ ਕੂਚ ਕਰਾਂਗੇ। 13 ਫਰਵਰੀ ਨੂੰ ਕਿਉਂਕਿ ਦਿੱਲੀ ਜਾਣ ਦਾ ਫੈਸਲਾ ਪਹਿਲਾਂ ਹੋ ਗਿਆ ਸੀ, ਇਹਦੀ ਡੇਟ ਅਸੀਂ ਕੱਲ ਜੰਡਿਆਲਾ ਗੁਰੂ ਰੈਲੀ ਵਿੱਚ ਹੈ।
ਕੀ ਕੀ ਮੰਗਾਂ ਹੈਗੀਆਂ ਨੇ?
ਦੇਖੋ, ਦੋ ਤਾਂ ਵੱਡੇ ਹਮਲੇ ਆ ਸਾਡੇ ਤੇ। ਇੱਕ ਤਾਂ ਹੈਗਾ ਵੀ ਖੇਤੀ ਮੰਡੀ ਨੂੰ ਟੇਢੇ ਢੰਗ ਨਾਲ ਤੋੜਨ ਦਾ ਫੈਸਲਾ ਵਾ। ਉਹਦੇ ਵਿੱਚ ਉਹਨਾਂ ਨੇ ਫੈਸਲਾ ਇਹ ਕੀਤਾ ਵੀ ਬਾਹਰੋਂ ਖੇਤੀ ਵਸਤੂਆਂ ਭਾਰਤ ਦੀ ਮੰਡੀ ਵਿੱਚ ਡੰਪ ਕਰਨੀਆਂ ਹੈਗੀਆਂ। ਦੂਜਾ ਹੈਗਾ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੀ ਗੱਲ ਉਵੇਂ ਆ। ਚਿੱਠੀ ਲਿਖੀ ਸੀ ਮੋਦੀ ਜੀ ਨੇ, ਸਾਨੂੰ ਅੰਦੋਲਨ ਦੇ ਵਿੱਚ ਮੰਨ ਲਈਆਂ ਮੰਗਾਂ ਸੀਗੀਆਂ। ਉਹ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਸੀਗੀ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਸੀ, ਕਿਸਾਨ ਮਜ਼ਦੂਰ ਦੇ ਕਰਜ਼ੇ ਦਾ ਸਵਾਲ ਹੈ, ਇਹ ਮੰਗਾਂ ਸੀ।
ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤੀ ਵੱਲੋਂ ਜਿਹੜਾ ਵਾ ਇੱਕ ਵਾਰ ਫਿਰ ਤੋਂ ਦਿੱਲੀ ਕੂਚ ਦਾ ਜਿਹੜਾ ਵਾ ਐਲਾਨ ਕੀਤਾ ਗਿਆ ਹੈ। ਤਾਂ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਸਾਡੇ ਨਾਲ ਗੱਲਬਾਤ ਕਰਨ ਲਈ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਧੇਰ ਸਾਹਿਬ, ਕਿਸ ਤਰੀਕੇ ਨਾਲ ਜਿਹੜਾ ਐਲਾਨ ਕੀਤਾ ਗਿਆ ਹੈ, ਕਦੋਂ ਇਹ ਤੇ ਕਿੰਨੇ ਜਿਹੜਾ ਕੂਚ ਕੀਤੀ ਜਾਵੇਗੀ, ਤਾਂ ਕੀ ਰੂਪਰੇਖਾ ਲਵੇਗੀ ਜਿਹੜੀ?
ਹਾਂ ਦੇਖੋ, ਇਹ ਐਲਾਨ ਤਾਂ 13 ਫਰਵਰੀ ਦਾ ਹੋਇਆ ਹੈਗਾ ਵਾ ਔਰ 13 ਫਰਵਰੀ ਨੂੰ ਕਿਉਂਕਿ ਦਿੱਲੀ ਜਾਣ ਦਾ ਫੈਸਲਾ ਪਹਿਲਾਂ ਹੋ ਗਿਆ ਸੀ, ਇਹਦੀ ਡੇਟ ਅਸੀਂ ਕੱਲ ਜੰਡਿਆਲਾ ਗੁਰੂ ਰੈਲੀ ਵਿੱਚ ਹੈ ਔਰ ਜਿਹੜੀ 6 ਨੂੰ ਬਰਨਾਲੇ ਵੱਡੀ ਰੈਲੀ ਹੋਣੀ ਆ, ਕੁਛ ਉਹਦੇ ਵਿੱਚ ਵੀ ਨਵੇਂ ਐਲਾਨ ਤੁਹਾਨੂੰ ਵੇਖਣ ਨੂੰ ਮਿਲੂ।
ਜਿਹੜਾ ਵਾ ਇਹ ਐਲਾਨ ਕੀਤਾ ਗਿਆ, ਕੀ ਕੀ ਮੰਗਾਂ ਹੈਗੀਆਂ ਨੇ?
ਦੇਖੋ, ਦੋ ਤਾਂ ਵੱਡੇ ਹਮਲੇ ਆ ਸਾਡੇ ਤੇ। ਇੱਕ ਤਾਂ ਹੈਗਾ ਵੀ ਖੇਤੀ ਮੰਡੀ ਨੂੰ ਟੇਢੇ ਢੰਗ ਨਾਲ ਤੋੜਨ ਦਾ ਫੈਸਲਾ ਵਾ। ਉਹਦੇ ਵਿੱਚ ਉਹਨਾਂ ਨੇ ਫੈਸਲਾ ਇਹ ਕੀਤਾ ਵੀ ਬਾਹਰੋਂ ਖੇਤੀ ਵਸਤੂਆਂ ਭਾਰਤ ਦੀ ਮੰਡੀ ਵਿੱਚ ਡੰਪ ਕਰਨੀਆਂ ਹੈਗੀਆਂ ਔਰ ਉਹਦੇ ਤੋਂ ਜਿਹੜੀ ਆਇਕਰ ਡਿਊਟੀ ਆ ਉਹ ਖਤਮ ਕਰਨੀ ਹੈਗੀ ਆ, ਉਹਦੇ ਨਾਲ ਸਾਡੀ ਖੇਤੀ ਮੰਡੀ ਟੁੱਟਣ ਦੀ ਫਿਰ ਤਿਆਰੀ ਆ। ਦੂਜਾ ਹੈਗਾ ਜ਼ਮੀਨਾਂ ਤੇ ਕਬਜ਼ੇ ਕਰਨ ਵਾਲੀ ਗੱਲ ਉਵੇਂ ਆ ਵੀ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਇਸ ਕਿਸਮ ਦਾ ਸੋਧ ਕੀਤੀ ਜਾ ਰਹੀ ਹੈ ਜਿਹੜੀ 2015 ਚ ਲੋਕ ਸਭਾ ਚ ਕਾਨੂੰਨ ਪਾਸ ਹੋ ਗਿਆ। ਪਹਿਲੋਂ ਸੀਗਾ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਜ਼ਮੀਨ ਨਹੀਂ ਲਈ ਜਾਊਗੀ। ਹੁਣ ਉਹ ਕਿਸਾਨਾਂ ਦੀ ਸਹਿਮਤੀ ਵਾਲੀ ਗੱਲ ਕੱਢ ਦੇਣਾ ਚਾਹੁੰਦੇ ਵੀ ਹੁਣ ਜ਼ਮੀਨ ਲੈਣੀ ਹੈ ਤੇ ਕਿਸਾਨ ਦੀ ਮਰਜ਼ੀ ਅਸੀਂ ਨਹੀਂ ਜਾਣਾਂਗੇ। ਇਹਦੇ ਨਾਲ ਜ਼ਮੀਨਾਂ ਖੋਹਣ ਦਾ ਰਾਹ ਪੱਧਰਾ ਹੋ ਜੂ। ਇਹ ਤੋਂ ਅਗਾਂਹ ਹੈਗੀ ਵੀ ਜਿਹੜੀ ਚਿੱਠੀ ਲਿਖੀ ਸੀ ਮੋਦੀ ਜੀ ਨੇ, ਸਾਨੂੰ ਅੰਦੋਲਨ ਦੇ ਵਿੱਚ ਮੰਨ ਲਈਆਂ ਮੰਗਾਂ ਸੀਗੀਆਂ, ਉਹ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਸੀਗੀ। ਇੱਕ ਤਾਂ ਉਹ ਫੈਸਲਾ ਹੈਗਾ ਵਾ। ਦੂਜਾ ਲਖੀਮਪੁਰ ਖੀਰੀ ਦਾ ਇਨਸਾਫ ਲੈਣ ਦੀ ਗੱਲ ਹੈਗੀ ਆ, ਸਾਰੇ ਦਿੱਲੀ ਦੇ ਕੇਸ ਵਾਪਸ ਕਰਾਉਣੇ ਆ। ਆਹ ਲੋਕਾਂ ਦਾ ਸਾਂਝਾ ਮੁੱਦਾ ਵਾ ਬਿਜਲੀ ਸੰਸ਼ੋਧਨ ਬਿੱਲ, ਵੀ ਇਹ ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਕਹਿੰਦੇ ਤੁਹਾਨੂੰ ਪੁੱਛ ਕੇ ਲਿਆਵਾਂਗੇ। ਹੁਣ ਚਿੱਪ ਵਾਲੇ ਮੀਟਰ ਤੁਸੀਂ ਸ਼ਹਿਰਾਂ 'ਚ ਵੀ ਲੱਗ ਰਹੇ ਆ, ਗ੍ਰਿਡ ਵਿੱਚ ਜਾ ਰਹੇ, ਪ੍ਰਾਈਵੇਟੇਸ਼ਨ ਹੋ ਰਿਹਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਸੀ, ਕਿਸਾਨ ਮਜ਼ਦੂਰ ਦੇ ਕਰਜ਼ੇ ਦਾ ਸਵਾਲ ਹੈ, ਇਹ ਮੰਗਾਂ ਸਾਡੇ।
ਲਖੀਮਪੁਰ ਖੀਰੀ ਦੀ ਘਟਨਾ ਦੀ ਤੁਸੀਂ ਗੱਲ ਕੀਤੀ ਆ, ਪਹਿਲਾਂ ਸਮੇਂ 'ਚ ਤੁਸੀਂ ਬਹੁਤ ਸਾਰੇ ਪ੍ਰੋਟੈਸਟ ਵੀ ਕਰਦੇ ਰਹੇ ਲਖੀਮਪੁਰ ਖੀਰੀ ਦੀ ਘਟਨਾ ਨੂੰ ਲੈ ਕੇ, ਇਨਸਾਫ ਦੀ ਮੰਗ ਕਰਦੇ। ਕੀ ਲੱਗਦਾ ਆ ਕਿਉਂ ਅਜਿਹਾ ਜਿਹੜੀ ਵਾ ਕਾਰਵਾਈ ਨਹੀਂ ਕੀਤੀ ਜਾਂਦੀ ਲਖੀਮਪੁਰ ਖੀਰੀ ਦੀ ਘਟਨਾ ਨੂੰ, ਇਨਸਾਫ ਕਿਉਂ ਨਹੀਂ ਮਿਲ ਰਿਹਾ ਕਿਸਾਨਾਂ ਨੂੰ? ਕੀ ਲੱਗਦਾ ਕੀ ਇਸ ਦੇ ਪਿੱਛੇ ਕਾਰਨ ਕੀ ਮੰਨਦੇ ਹੋ?
ਦੇਖੋ, ਸੱਤਾ ਹਮੇਸ਼ਾ ਸਰਮਾਏਦਾਰਾਂ ਦੇ ਸਿਰ ਤੇ, ਬਾਹੂਬਲੀਆਂ ਦੇ ਸਿਰ ਤੇ ਹੁੰਦੀ ਹੈ।
ਤਾਂ ਅਜੇ ਮਿਸ਼ਰਾ ਟੈਣੀ ਜੀ ਬਹੁਤ ਵੱਡੇ ਬਾਹੁਬਲੀ ਨੇ ਯੂਪੀ ਦੇ ਔਰ ਉਹ ਬਹੁਤ ਸਾਰੀਆਂ ਸੀਟਾਂ ਤੇ ਫਰਕ ਪਾਉਂਦੇ ਨੇ। ਬੇਸ਼ੱਕ ਉਹਨਾਂ ਦਾ ਪਹਿਲੋਂ ਵੀ ਉਹਨਾਂ ਦੇ ਕਤਲਾਂ ਦੇ ਪਰਚੇ ਹੈਗੇ ਨੇ ਉਸ ਇਲਾਕੇ ਵਿੱਚ, ਤਾਂ ਇਸ ਵੇਲੇ 120 ਬੀ ਦਾ ਪਰਚਾ। ਤਾਂ ਮੋਦੀ ਸਰਕਾਰ ਆਪਣੀ ਸਿਆਸੀ ਨੁਕਸਾਨ ਕਰਕੇ ਉਹਨੂੰ ਨਾ ਤਾਂ ਮੰਤਰੀ ਮੰਡਲ ਚੋਂ ਕੱਢਦੀ ਆ, ਨਾ ਕਾਰਵਾਈ ਹੁੰਦੀ। ਤਾਂ ਇਹ ਸਾਡੇ ਸਾਹਮਣੇ ਇੱਕ ਚੈਲੰਜ ਹੈ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਵੀ ਅਸੀਂ ਦਬਾਅ ਪਾ ਕੇ ਅਜਿਹੇ ਵਿਅਕਤੀ ਜਿਹੜੇ ਕਾਤਲੀ ਨੇ ਉਹਨੂੰ ਮੰਤਰੀ ਮੰਡਲ ਤੋਂ ਬਾਹਰ ਕਢਾਈਏ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ।
ਪਰ ਲੱਗਦਾ ਕੋਈ ਇੱਕ ਦਿਨ ਇਹੋ ਜਿਹਾ ਆਊਗਾ ਜਦੋਂ ਜਿਹੜਾ ਵਾ ਅਜੇ ਮਿਸ਼ਰਾ ਟੈਣੀ ਜਾਂ ਉਹਨਾਂ ਦੇ ਜਿਹੜੇ ਹੋਰ ਜਿਹੜੇ ਸਾਥੀ ਨੇ ਉਹਨਾਂ ਦੇ ਉੱਤੇ ਕਾਰਵਾਈ ਆਊਗੀ, ਕਿਸਾਨਾਂ ਦਾ ਜਿਹੜਾ ਧਰਨੇ ਪ੍ਰੋਟੈਸਟ ਜਿਹੜੇ ਵਾ ਉਹ ਇੱਕ ਦਿਨ ਸਫਲ ਹੋਣਗੇ?
ਤੁਸੀਂ ਦਿੱਲੀ ਮੋਰਚੇ ਦੀ ਦੇਖ ਲਿਓ, ਆਜੂਗਾ ਸਮਾਂ, ਜਾਂ ਤਾਂ ਦਿੱਲੀ ਦੀ ਸੱਤਾ ਲੈ ਲੈਣਗੇ ਜਾਂ ਫਿਰ ਅਜੇ ਮਿਸ਼ਰਾ ਟੈਣੀ ਨੂੰ ਮੰਤਰੀ ਮੰਡਲ 'ਚ ਰੱਖ ਲੈਣਗੇ। ਇਹ ਫੈਸਲਾ ਕੇਂਦਰ ਸਰਕਾਰ ਨੇ ਕਰਨਾ।
ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਗਿਆ ਉਸ ਨੂੰ ਲੈ ਕੇ ਕਿਸ ਤਰੀਕੇ ਦਾ ਉੱਥੇ ਤਿਆਰੀਆਂ ਰਹਿਣਗੀਆਂ, ਕਿੰਨਾ ਕੁ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈ, ਕਿਉਂਕਿ ਪਹਿਲਾਂ ਵੀ ਦਿੱਲੀ ਮੋਰਚਾ ਜਿਹੜਾ ਵਾ ਕਿਸਾਨਾਂ ਵੱਲੋਂ ਲਗਾਇਆ ਗਿਆ ਸੀ?
ਦੇਖੋ, ਪੂਰੇ ਦੇਸ਼ ਭਰ ਵਿੱਚੋਂ ਲੱਖਾਂ ਕਿਸਾਨ ਆਉਣਗੇ, ਉਹਦੀ ਕੋਈ ਸੀਮਾ ਨਹੀਂ ਹੈ। ਜਿੱਡਾ ਵੱਡਾ ਅੰਦੋਲਨ ਹੋਊਗਾ ਓਡੀ ਜਲਦੀ ਪ੍ਰਾਪਤੀ ਹੋਊਗੀ। ਸੋ ਅਸੀਂ ਲੱਖਾਂ ਕਿਸਾਨਾਂ ਨੂੰ ਨਾਲ ਲੈ ਕੇ ਕੂਚ ਕਰਾਂਗੇ।
ਪਹਿਲੇ ਮੋਰਚੇ ਨਾਲੋਂ ਵੱਡਾ ਮੋਰਚਾ ਹੋਣ ਜਾ ਰਿਹਾ।
ਬਣਨਾ ਵੀ ਬਣਦਾ ਵਾ, ਕਿਉਂਕਿ ਵੱਡੀਆਂ ਮੰਗਾਂ ਨੇ, ਛੋਟੀ ਗੱਲ ਬਣਨੀ ਨਹੀਂ। ਵੱਡਾ ਮੋਰਚਾ ਹੋਊਗਾ, ਵੱਡੀ ਸੋਚ ਸਮਝ ਬਣਾ ਕੇ ਚੱਲਾਂਗੇ ਤਾਂ ਹੀ ਜਿੱਤਾਂਗੇ।
ਲੱਗਦਾ ਵਾ ਕਿ ਕੇਂਦਰ ਸਰਕਾਰ ਪਹਿਲਾਂ ਜਿਹੜੀ ਵਾ ਗੱਲਬਾਤ ਹੋ ਸਕਦੀ ਹੈ, ਸਰਕਾਰ ਪਹਿਲਾਂ ਗੱਲਬਾਤ ਕਰ ਸਕਦੀ ਹੈ ਕਿ ਦੁਬਾਰਾ ਤੋਂ ਜਿਹੜਾ ਉੱਥੇ ਧਰਨਾ ਨਾ ਲੱਗੇ ਜਾਂ ਕੂਚ ਨਾ ਕਰਨ ਕਿਸਾਨ, ਕਿਉਂਕਿ ਲੋਕਾਂ ਨੂੰ ਆਉਣ ਜਾਣ ਵੇਲੇ ਵੀ ਮੁਸ਼ਕਲਾਂ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਲੱਗਦਾ ਕਿ ਇਸ ਚੀਜ਼ ਉੱਤੇ ਸਰਕਾਰ ਨਾਲ ਪਹਿਲਾਂ ਸਹਿਮਤੀ ਬਣ ਸਕਦੀ ਹੈ ਜੇ ਗੱਲਬਾਤ ਹੁੰਦੀ?
ਨਹੀਂ, ਦੇਖੋ, ਇਹ ਤਾਂ ਸਰਕਾਰ ਦੇ ਸਿਰ ਤੇ। ਲੱਗਦਾ ਨਹੀਂ ਸਾਨੂੰ ਵੀ ਸਰਕਾਰ ਬਗੈਰ ਕਿਸੇ ਅੰਦੋਲਨ ਤੋਂ ਮੰਗਾਂ ਮੰਨ ਲਵੇ। ਜੇ ਮੰਨਣੀਆਂ ਹੁੰਦੀਆਂ 2 ਸਾਲ ਹੋ ਗਿਆ, ਅੰਦੋਲਨ ਤਾਂ ਚੱਲੂਗਾ, ਫਿਰ ਵੀ ਜੇ ਸਰਕਾਰ ਗੱਲਬਾਤ ਕਰੂਗੀ ਤੇ ਤਿਆਰ ਹੈ।
ਤਾਂ ਕਿਸ ਤਰੀਕੇ ਨਾਲ ਵੇਖਦੇ ਹੋ, ਕਿੰਨੇ ਕੁ ਦਿਨਾਂ ਦਾ ਅੰਦੋਲਨ ਚੱਲਣ ਦੀ ਉਮੀਦ ਹੈ, ਕੀ ਲੱਗਦਾ ਵਾ ਕਿਸ ਤਰੀਕੇ ਨਾਲ ਸਾਰੀਆਂ ਜਥੇਬੰਦੀਆਂ ਆਪਸ ਦੇ ਵਿੱਚ, ਜਿਸ ਤਰੀਕੇ ਨਾਲ ਕੱਲ ਵੀ ਤੁਸੀਂ ਇੱਕ ਮਹਾ ਰੈਲੀ ਕੀਤੀ, ਵੱਡਾ ਇੱਕ ਇਕੱਠ ਜਿਹੜਾ ਵਾ ਉਹ ਸਰਕਾਰ ਨੂੰ ਜਿਹੜਾ ਦਿਖਾਇਆ ਹੈ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਾਂ ਕਿਸ ਤਰੀਕੇ ਨਾਲ ਉੱਥੇ ਕਿੰਨੇ ਕੁ ਦਿਨ ਦਾ ਮੋਰਚਾ ਚੱਲੇਗਾ, ਕਿਸ ਤਰੀਕੇ ਨਾਲ ਮਗਰੋਂ ਪਿੰਡਾਂ ਦੇ ਵਿੱਚ ਤਿਆਰੀਆਂ ਜਿਹੜੀਆਂ ਹੁਣ ਤੋਂ ਹੀ ਤੁਸੀਂ ਸ਼ੁਰੂ ਕਰ ਦਿੱਤੀਆਂ ਹੋਣਗੀਆਂ?
ਦੇਖੋ, ਅਸੀਂ ਤਾਂ ਲੰਬੇ ਅੰਦੋਲਨ ਦੀ ਤਿਆਰੀ ਕਰ ਲਈ ਆ। ਸਰਕਾਰ ਫੈਸਲਾ ਕਰੂਗੀ ਵੀ ਉਹਨੇ ਕਿੰਨਾ ਚਿਰ ਚਲਾਉਣਾ, ਨਹੀਂ ਚਲਾਉਣਾ। ਅਸੀਂ ਲੰਬੇ ਸੰਘਰਸ਼ ਲਈ ਤਿਆਰ ਹੋ ਕੇ ਜਾ ਰਹੇ ਹਾਂ।
ਸੋ ਬਿਲਕੁਲ ਇਹ ਸੀ ਕਿਸਾਨ ਆਗੂ ਸਰਵਨ ਸਿੰਘ ਪੰਧੇਰ, ਜਿਨ੍ਹਾਂ ਨੇ ਦੱਸਿਆ ਹੈ ਕਿ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲੰਬੇ ਸੰਘਰਸ਼ ਦੀ ਤਿਆਰੀ ਕਰ ਲਿੱਤੀ ਗਈ ਆ। ਤਾਂ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਕੋਲੋਂ ਜਿਹੜੀਆਂ ਮੰਗਾਂ ਮਨਵਾਉਣ ਵਾਸਤੇ ਲਗਾਤਾਰ ਜਿਹੜੇ ਕਿਸਾਨ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਤਾਂ ਇਹ ਜਿਹੜੇ ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਗਿਆ ਹੈ ਉਸ ਨੂੰ ਲੈ ਕੇ ਵੀ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਜਿਹੜੀਆਂ ਵਾ ਉਹ ਤਿਆਰੀਆਂ ਕੀਤੀਆਂ ਗਈਆਂ ਨੇ। Sky News Punjab, Amritsar, Pankaj Malli.